ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਪਾਰਟੀ ਵੀਅਰ ਸੂਟ ਆ ਜਿਹੜੇ ਉਹ ਸ਼ੇਅਰ ਕਰਾਂਗੇ। ਇਹ ਹੈਗਾ ਆਪਣਾ ਪਹਿਲਾ ਸੂਟ, ਇਹਦਾ ਹੈਗਾ ਜੀ ਮਜੈਂਟਾ ਕਲਰ, ਸਿਮਰ ਦੇ ਉੱਤੇ ਹੈ ਇਹ। ਇਸ ਤਰ੍ਹਾਂ ਇਹਦੇ ਪੂਰਾ ਘੇਰੇ ਦੇ ਉੱਪਰ ਪੂਰਾ ਫੁੱਲ ਹੈਂਡ ਵਰਕ ਹੈ, ਇਸ ਤਰ੍ਹਾਂ ਹੈਂਡ ਵਰਕ ਦਾ ਕੰਮ ਹੈ ਇਹਦੇ। ਇਸ ਤਰ੍ਹਾਂ ਪੂਰਾ ਘੇਰਾ ਬਣਿਆ ਹੋਇਆ, ਬਹੁਤ ਸੋਹਣੇ ਚਾਕਾਂ ਤੱਕ ਇਹਦੇ ਕੰਮ ਹੋਇਆ ਹੋਇਆ, ਹੈਂਡ ਵਰਕ ਦਾ ਕੰਮ ਹੈ। ਇਸ ਤੇ ਕੱਟ ਦਾਣਾ, ਮੋਤੀ, ਛਿੱਪੀ ਵਗੈਰਾ ਸਾਰਾ ਇਹਦੇ ਵਿੱਚ ਲੱਗਿਆ ਹੋਇਆ। ਪੂਰੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਡੋਟਸ ਬਣੇ ਹੋਏ ਨੇ। ਬਹੁਤ ਸੋਹਣਾ ਕੰਮ ਉੱਤੇ ਨੈਕ ਦਾ ਆ ਜਾਊਗਾ, ਇਸ ਤਰ੍ਹਾਂ ਦਾ ਹੈਵੀ ਨੈਕ ਬਣਿਆ ਹੋਇਆ ਇਸ ਤਰ੍ਹਾਂ ਦਾ, ਦੇਖ ਸਕਦੇ ਹੋ। ਇਸ ਸੂਟ ਦੀ ਲੈਂਥ ਹੈਗੀ ਹੈ ਤਰਤਾਲੀ। ਇਸ ਤਰ੍ਹਾਂ ਦਾ ਨੈਕ ਹੈ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸਫਾਈ ਵਾਲਾ ਕੰਮ ਹੈ, ਬਹੁਤ ਸੋਹਣਾ ਇਹਦਾ ਨੈਕ ਬਣਿਆ ਹੋਇਆ, ਹੈਵੀ ਵਰਕ ਦਾ ਸੂਟ ਹੈ। ਇਸ ਦੇ ਨਾਲ ਇਸ ਦੀਆਂ ਇਸ ਸਾਈਡ ਤੇ ਆ ਜਾਣਗੀਆਂ ਬਾਹਾਂ। ਇਹ ਹੈਗਾ ਇਸ ਦੀਆਂ ਬਾਹਾਂ ਦਾ ਕੰਮ। ਬਾਹਾਂ ਦੇ ਉੱਪਰ ਤੱਕ ਇਸ ਤਰ੍ਹਾਂ ਮੋਤੀ ਲੱਗੇ ਹੋਏ ਨੇ, ਇਸ ਤਰ੍ਹਾਂ ਬਾਹਾਂ ਦਾ ਬਾਰਡਰ ਬਣਿਆ ਹੋਇਆ ਹੈ। ਦੁਪੱਟਾ ਜੋ ਵੀ ਤੁਹਾਡੀ ਚੋਇਸ ਆ ਤੁਸੀਂ ਲਵਾਉਣਾ ਲਵਾ ਸਕਦੇ ਹੋ। ਇਹਦੇ 'ਚ ਇਹ ਸ਼ਿਮਰ ਦੇ ਉੱਤੇ ਤਿਆਰ ਕੀਤਾ ਆਪਾਂ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਪੈਂਹਠ ਸੌ ਰੁਪਏ। ਤਰਤਾਲੀ ਇੰਚ ਇਸ ਦੀ ਲੈਂਥ ਆਊਗੀ ਤੇ ਵਧੀਆ ਘੇਰਾ ਖੁੱਲ੍ਹਾ ਗਾ, ਘੇਰਾ ਹੋਊਗਾ ਜੀ ਤੇਈ ਬਾਈ ਤੇਈ ਇੰਚ ਘੇਰਾ ਹੋਊਗਾ ਇਹਦਾ। ਜੇ ਕਿਸੇ ਨੂੰ ਵੀ ਇਹ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਜੀ ਆਪਣੇ ਕੋਲੇ, ਇਹ ਵੀ ਸ਼ਿਮਰ ਦੇ ਉੱਤੇ ਆ। ਇਹ ਥੋੜ੍ਹਾ ਜਿਹਾ ਜਿਹੜੀ ਲਾਈਟ ਵੇਟ ਸ਼ਿਮਰ ਆਉਂਦੀ ਹੈ ਬਰੀਕ ਲਾਈਨਾਂ ਵਾਲੀ, ਉਸ ਸ਼ਿਮਰ ਦੇ ਉੱਤੇ ਆ। ਇਸ 'ਤੇ ਆ ਜਾਊਗਾ ਇਸ ਤਰ੍ਹਾਂ ਪੂਰੇ, ਇਸ ਤਰ੍ਹਾਂ ਵਿਚਕਾਰ ਪੈਨਲ ਬਣਿਆ ਹੋਇਆ ਪੂਰੀ ਸ਼ਰਟ ਦੇ ਉੱਤੇ, ਇਸ ਤਰ੍ਹਾਂ ਨੈਕ ਤੱਕ ਇਸ 'ਤੇ ਕੰਮ ਹੋਇਆ ਹੋਇਆ। ਇਸ ਦੇ ਥ੍ਰੈਡ ਦੇ ਨਾਲ ਮਿਰਰ ਦਾ ਕੰਮ ਵੀ ਹੈਗਾ, ਜਰੀ ਦਾ ਵਰਕ ਹੈਗਾ। ਇਸ ਤਰ੍ਹਾਂ ਪੂਰੇ ਘੇਰੇ ਦੇ ਉੱਪਰ ਪੈਨਲ ਬਣਿਆ ਹੋਇਆ ਇਸ 'ਤੇ, ਬਹੁਤ ਸੋਹਣਾ ਵਿਚਕਾਰ ਪੈਨਲ ਬਣਿਆ ਹੋਇਆ। ਜਿੰਨਾ ਤੁਸੀਂ ਘੇਰਾ ਰੱਖਣਾ ਆਪਣੀ ਚੋਇਸ ਦਾ ਰੱਖ ਸਕਦੇ ਹੋ। ਇਸ ਦੇ ਨਾਲ ਆ ਜਾਊਗਾ ਇਸ ਦੀ ਬਾਂਹ ਦਾ ਕੰਮ, ਇਸ ਤਰ੍ਹਾਂ ਦਾ ਕੰਮ ਇਸ ਦੀ ਬਾਂਹ ਦੇ ਉੱਤੇ ਆ। ਬਹੁਤ ਸੋਹਣਾ ਕੰਮ ਇਸ ਦੀ ਬਾਂਹ ਦੇ ਉੱਤੇ ਆ, ਪੂਰਾ ਹੈਵੀ ਕੰਮ ਇਸ ਦੀ ਬਾਂਹ ਦੇ ਉੱਤੇ ਆਊਗਾ। ਇਸ ਦਾ ਪਰਪਲ ਜਿਹਾ ਕਲਰ ਹੈਗਾ ਸੂਟ ਦਾ ਤੇ ਇਸ ਤਰ੍ਹਾਂ ਦਾ ਪੂਰਾ ਆ ਜਾਊਗਾ ਸੂਟ ਪੂਰੇ ਲੁੱਕ ਦੀ। ਇਸ ਤਰ੍ਹਾਂ ਦੀ ਉੱਪਰ ਤੱਕ ਪੈਨਲ ਬਣਿਆ ਹੋਇਆ, ਉੱਪਰ ਤੁਸੀਂ ਨੈਕ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਇਹ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ। ਇਸ ਤੋਂ ਅਗਲਾ ਸੂਟ ਹੈਗਾ ਕਰੇਬ ਦੇ ਉੱਤੇ। ਇਹ ਆਪਾਂ ਕਰੇਬ ਦੇ ਉੱਤੇ ਤਿਆਰ ਕੀਤਾ। ਬਹੁਤ ਹੀ ਸੋਹਣੇ ਹੈਵੀ ਵਰਕ ਸੂਟ ਨੇ, ਪਾਰਟੀ ਵੀਅਰ ਸੂਟ ਹੈ ਇਹ। ਇਸ ਤਰ੍ਹਾਂ ਦਾ ਹੈਗਾ ਇਸ ਦਾ ਮਹਿੰਦੀ ਕਲਰ। ਇਹ ਹੈਗਾ ਕਰੇਬ ਦੇ ਉੱਤੇ ਤਿਆਰ ਕੀਤਾ ਆਪਾਂ। ਬਹੁਤ ਸੋਹਣੀ ਸੌਫਟ ਵਾਲੀ ਕਰੇਬ ਲੱਗੀ ਹੈ ਤੇ ਲਾਈਟ ਵੇਟ ਜੀ ਕਰੇਬ ਹੈ। ਬਹੁਤ ਸੋਹਣਾ ਇਸ ਦੇ ਕੇ ਘੇਰਾ ਜਿੰਨਾ ਤੁਸੀਂ ਰੱਖਣਾ ਰੱਖ ਸਕਦੇ ਹੋ। ਬਹੁਤ ਸੋਹਣਾ ਦੇ ਘੇਰੇ ਦਾ ਕੰਮ ਹੈ। ਇਹ ਆਪਣਾ ਸਾਰਾ ਸੂਟ ਆਪਾਂ ਆਰੀ ਦੇ ਨਾਲ ਵਰਕ ਹੋਇਆ ਇਸ ਸੂਟ ਤੇ, ਆਰੀ ਦਾ ਵਰਕ ਹੈ ਇਸ ਸੂਟ ਦਾ। ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰ ਸਕਦੇ ਹੋ, ਵਰਕ ਬਹੁਤ ਸੋਹਣਾ ਹੈ। ਪੂਰੀ ਸ਼ਰਟ ਹੈਵੀ ਬਣੀ ਹੋਈ ਹੈ, ਇਸ ਤਰ੍ਹਾਂ ਉੱਪਰ ਨੈਕ ਬਣਿਆ ਹੋਇਆ ਹੈ।
ਬਹੁਤ ਸੋਹਣਾ ਉੱਪਰ ਵੀ ਨੈਕ ਦੀ ਤਰ੍ਹਾਂ ਸ਼ੇਪ ਬਣੀ ਹੋਈ ਹੈ। ਇਸ ਤਰ੍ਹਾਂ ਬਣਿਆ ਹੋਇਆ ਪੂਰਾ ਸੂਟ। ਉੱਪਰ ਤੱਕ ਚੈੱਕ ਕਰ ਸਕਦੇ ਹੋ, ਸੂਟ ਦੇ ਹੈਵੀ ਵਰਕ ਰਹੂਗਾ। ਇਸ ਦੇ ਨਾਲ ਆ ਜਾਊਗਾ ਇਸ ਦੀਆਂ ਬਾਹਾਂ ਦਾ ਕੰਮ। ਇਸ ਦੇ ਨਾਲ ਇਸ ਦੀ ਸਾਈਡ ਤੇ ਆ ਜਾਊਗੀ ਬਾਂਹ। ਇਹਦੀ ਬਾਂਹ ਦਾ ਕੰਮ ਹੈ, ਬਹੁਤ ਸੋਹਣਾ ਕੰਮ ਇਸ ਦੀ ਬਾਂਹ ਦੇ ਉੱਤੇ ਹੈ। ਹੈਵੀ ਬਾਂਹ ਬਣੀ ਹੋਈ ਹੈ ਇਸ ਦੀ। ਇਸ ਦੇ ਨਾਲ ਇਸ ਦੀ ਜਿਹੜੀ ਹੈਗੀ ਸਲਵਾਰ, ਸਲਵਾਰ ਦੇ ਪੌਂਚਿਆਂ ਉੱਪਰ ਵੀ ਕੰਮ ਆਊਗਾ। ਬਹੁਤ ਸੋਹਣੀ ਇਸ ਦੀ ਸਲਵਾਰ ਦੇ ਉੱਪਰ ਵਰਕ ਆਊਗਾ। ਹੈਵੀ ਵਰਕ ਇਸ ਦੀ ਸਲਵਾਰ ਦੇ ਉੱਤੇ ਹੈ। ਬਹੁਤ ਸੋਹਣਾ ਆਰੀ ਦਾ ਵਰਕ ਹੈ। ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਬਿਲਕੁਲ ਹੀ ਸਫਾਈ ਦਾ ਕੰਮ ਹੈ। ਮਹਿੰਦੀ ਜਿਹਾ ਸੂਟ ਦਾ ਕਲਰ ਹੈ ਜੀ। ਕਲਰ ਕੰਟਰਾਸਟ ਬਹੁਤ ਸੋਹਣੇ ਨੇ, ਬਹੁਤ ਸੋਹਣਾ ਸੂਟ ਹੈ। ਇਸ ਦੇ ਨਾਲ ਦੁਪੱਟਾ ਜੋ ਵੀ ਤੁਹਾਡੀ ਚੋਇਸ, ਆਪਾਂ ਤੁਹਾਡਾ ਨਾਲ ਦੁਪੱਟਾ ਇਹਦੇ ਵਿੱਚ ਐਡ ਕਰ ਦਾਂਗੇ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ। ਵਿਦਆਊਟ ਦੁਪੱਟਾ ਇਹ ਸੂਟ ਬਾਈ ਸੌ ਰੁਪਏ ਦੇ ਵਿੱਚ ਪਊਗਾ। ਜੇ ਤੁਸੀਂ ਦੁਪੱਟਾ ਇਹਨਾਂ ਲਵਾਉਣਾ ਲਵਾ ਸਕਦੇ ਹੋ, ਨਹੀਂ ਲਵਾਉਣਾ ਨਹੀਂ, ਤੁਹਾਡੀ ਚੋਇਸ ਹੈ, ਸਕਿਪ ਵੀ ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਜੀ ਗਲਾਸ ਟਿਸ਼ੂ ਦੇ ਉੱਤੇ। ਇਸ ਦਾ ਹੈਗਾ ਬੇਬੀ ਪਿੰਕ ਜਿਹਾ ਕਲਰ ਹੈ ਜੀ। ਇਹ ਹੈਗਾ ਇਸ ਤਰ੍ਹਾਂ ਦਾ ਸੂਟ ਵੀ, ਬਹੁਤ ਸੋਹਣਾ ਸੂਟ ਹੈ। ਇਸ ਦੇ ਇਸ ਤਰ੍ਹਾਂ ਪੂਰਾ ਇਹਦੇ ਉੱਪਰ ਵੀ ਆਪਾਂ ਆਰੀ ਦਾ ਵਰਕ ਕੀਤਾ ਹੈ। ਚੈੱਕ ਕਰ ਸਕਦੇ ਹੋ ਜੀ। ਇਸ ਤਰ੍ਹਾਂ ਪੂਰਾ ਇਹਦਾ ਹੈਵੀ ਹੈ ਜਿਹੜਾ ਘੇਰਾ ਬਣਿਆ ਹੋਇਆ, ਵਿਚਕਾਰ ਪੈਨਲ ਬਣਿਆ ਹੋਇਆ ਇਸ ਤਰ੍ਹਾਂ ਦਾ। ਇਸ ਤਰ੍ਹਾਂ ਚਾਕਾਂ ਤੱਕ ਇਸ ਦੇ ਹੈਵੀ ਕੰਮ ਆਊਗਾ। ਇਸ ਤਰ੍ਹਾਂ ਦਾ ਕੰਮ ਇਹਦੇ ਚਾਕਾਂ ਤੇ। ਘੇਰਾ ਜਿੰਨਾ ਤੁਸੀਂ ਆਪਣੀ ਚੋਇਸ ਮੁਤਾਬਕ ਰੱਖਣਾ ਰੱਖ ਸਕਦੇ ਹੋ। ਇਸ ਦੇ ਨਾਲ ਇਸ ਤੇ ਆ ਜਾਊਗਾ ਨੈਕ, ਇਸ ਤਰ੍ਹਾਂ ਦਾ ਆ ਜਾਊਗਾ ਇਸ ਦਾ ਨੈਕ ਦਾ ਕੰਮ। ਬਹੁਤ ਸੋਹਣਾ ਹੈਵੀ ਨੈਕ ਬਣਿਆ ਇਸ ਦਾ। ਪੂਰੇ ਸੂਟ ਦੇ ਉੱਪਰ ਆਰੀ ਦਾ ਵਰਕ ਹੋਇਆ ਹੈ ਥ੍ਰੈਡ ਦੇ ਨਾਲ ਤੇ ਵਿੱਚ ਜਰੀ ਦਾ ਮਿਕਸ ਹੈ। ਬਹੁਤ ਸੋਹਣਾ ਕੰਮ ਹੈ ਇਸ ਸੂਟ ਦਾ। ਸਫਾਈ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਦੇਖ ਸਕਦੇ ਹੋ। ਬਹੁਤ ਸੋਹਣੀ ਸਫਾਈ ਹੈ ਸੂਟ ਦੇ ਉੱਪਰ। ਪੂਰਾ ਨੀਟ ਤੇ ਕਲੀਨ ਤੁਹਾਨੂੰ ਕੰਮ ਮਿਲੂਗਾ। ਇਸ ਤਰ੍ਹਾਂ ਦਾ ਸੂਟ ਹੈ ਪੂਰਾ। ਇਸ ਦੇ ਨਾਲ ਆ ਜੂਗਾ ਇਸ ਦੀ ਬਾਂਹ ਦਾ ਕੰਮ। ਇਸ ਤਰ੍ਹਾਂ ਦਾ ਕੰਮ ਆ ਜੂਗਾ ਇਸ ਦੀ ਬਾਂਹ ਦੇ ਉੱਤੇ। ਬਹੁਤ ਸੋਹਣਾ ਕੰਮ ਇਸ ਦੀ ਬਾਂਹ ਦੇ ਉੱਤੇ ਹੈ। ਇਸ ਦੇ ਨਾਲ ਆ ਜੂਗਾ ਇਸ ਦਾ ਸਲਵਾਰ ਦਾ ਕੰਮ। ਇੰਨਾ ਕੁ ਜਿਹੜਾ ਬਾਰਡਰ ਇਹਦੇ ਪੌਂਚਿਆਂ ਦੇ ਉੱਤੇ ਬਣਿਆ ਹੋਇਆ, ਬਹੁਤ ਸੋਹਣਾ ਕੰਮ ਇਸ ਦੇ ਪੌਂਚਿਆਂ ਦੇ ਉੱਤੇ ਹੈ। ਬੇਬੀ ਪਿੰਕ ਕਲਰ ਦਾ ਸੂਟ ਹੈ ਇਹ। ਚੈੱਕ ਕਰ ਸਕਦੇ ਹੋ, ਕੰਮ ਬਹੁਤ ਸੋਹਣਾ ਹੈਗਾ। ਬਹੁਤ ਸੋਹਣੇ ਪਾਰਟੀ ਵੇਅਰ ਸੂਟ ਨੇ। ਇਹ ਵੀ ਵਿਦਆਊਟ ਦੁਪੱਟਾ ਹੈ। ਇਹ ਦੁਪੱਟਾ ਤੁਹਾਡੀ ਆਪਣੀ ਚੋਇਸ ਆ, ਕਿਸੇ ਵੀ ਸੂਟ ਨਾਲ ਜੇ ਤੁਸੀਂ ਜੋ ਜੋ ਵੀ ਦੁਪੱਟਾ ਲਵਾਉਣਾ ਲਵਾ ਸਕਦੇ ਹੋ। ਵਿਦਆਊਟ ਦੁਪੱਟਾ ਇਸ ਸੂਟ ਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਰੁਪਏ। ਸਾਰੇ ਸੂਟ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।